ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਵੱਲੋਂ ਜੀ ਤੁਹਾਨੂੰ ਸਾਰਿਆਂ ਨੂੰ। ਉਮੀਦ ਹੈ ਜੀ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਜੀ ਖੁਸ਼ ਹੋਵੋਗੇ ਤੇ ਪ੍ਰਮਾਤਮਾ ਤੁਹਾਨੂੰ ਹਮੇਸ਼ਾ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ ਜੀ। ਲੱਗੇ ਆ ਜੀ ਆਪਾਂ ਅੱਜ ਦਾ ਬਲੌਗ ਸ਼ੁਰੂ ਕਰਨ ਜੀ। ਤੇ ਬਲੌਗ ਤੋਂ ਪਹਿਲਾਂ ਹੀ ਇੱਧਰ ਬੈਠੀ ਹੈ ਚਰਨਜੀਤ ਕੌਰ ਤੇ ਸਾਡਾ ਅੰਗਦ ਸਿੰਘ। ਹਾਂਜੀ ਚਰਨਜੀਤ।
ਇੱਧਰ ਤਾਂ ਦੇਖ ਲੈ, ਤੈਨੂੰ ਦਿਖਾ ਦੇ।
ਹਾਂਜੀ ਚਰਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਰਮਾਤਮਾ ਅੱਗੇ ਅਰਦਾਸ ਹੈ ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਅੰਗਦ ਕਹਿੰਦਾ ਕੈਮਰਾ ਅੱਜ ਮੈਨੂੰ ਫੜਾ ਦਿਓ ਤੁਸੀਂ।
ਅੰਗਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕਰਦੀ ਪੁੱਤ, ਕਰਦੇ ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।
ਕਹਿੰਦਾ ਕੈਮਰਾ ਫੜਦੇ ਨੂੰ ਫਿਰਦਾ।
ਲੈ ਜੀ।
ਅੱਜ ਗਰਮੀ ਬਹੁਤ ਆ, ਮੀਂਹ ਮੂੰਹ ਦੱਸਿਆ ਨਹੀਂ ਹੋਇਆ ਕਿਤੇ।
ਬਈ ਚਰਨਜੀਤ, ਪਤਾ ਕਿਆ ਹੈ?
ਹੂੰ।
ਦੇਖ ਨਾ ਵੀ ਚਲੋ ਇਨਸਾਨ ਤਾਂ ਜਿਹੋ ਜਿਹਾ ਹੈ ਹੈ ਹਨਾ, ਰੱਬ ਵੀ ਉਵੇਂ ਦਾ ਹੀ ਬਣ ਗਿਆ।
ਹੂੰ। ਸਹੀ ਗੱਲ ਹੈ।
ਪਰ ਜਿਹੜੇ ਧਰਤੀ ਪਰ ਇੰਨੇ ਜੀਵ ਜੰਤੂ ਫਿਰਦੇ ਆ, ਇਹ ਤਾਂ ਕੋਈ ਪਾਪ ਨਹੀਂ ਖੱਟ ਰਹੇ।
ਹੂੰ।
ਇਨਸਾਨ ਤਾਂ ਦੇਖੋ ਹਨਾ ਪਾਪੀਆਂ ਦਾ ਭੋਗੀ ਬਣ ਗਿਆ, ਬੜੇ ਪਾਪ ਕਮਾ ਰਹੇ ਆ ਹਨਾ।
ਹੂੰ।
ਵੀ ਕੋਈ ਇਹ ਵੀ ਨਹੀਂ ਹੈ ਵੀ ਸਾਰੇ, ਕੋਈ ਦਾਨ ਪੁੰਨ ਵਾਲਾ ਵੀ ਬੈਠਾ ਹੈ।
ਹੂੰ। ਬਹੁਤ ਜ਼ਿਆਦਾ ਛਬੀਲਾਂ ਚੱਲਦੀਆਂ ਨੇ, ਬਹੁਤ ਲੋਕ ਬਹੁਤ।
ਛਬੀਲਾਂ ਛਬੀਲਾਂ ਨਾਲ ਨਹੀਂ ਚਰਨਜੀਤ ਹੁੰਦੀ ਹੁੰਦੀ ਗੱਲ, ਗੱਲ ਹੁੰਦੀ ਹੈ ਜਿਹੜੀ ਮਨ ਦੀ ਸ਼ਰਧਾ ਨਾਲ ਸੇਵਾ ਹੋਵੇ।
ਮੈਂ ਤੁਹਾਡੀ ਗੱਲ ਮੰਨਦੀ ਹਾਂ, ਪਰ ਉਹ ਵੀ ਤਾਂ ਸੇਵਾ ਕਰਦੇ ਹੀ ਨੇ। ਹੁਣ ਜਿੱਦਾਂ ਜਿਹੜੀ ਜਿਹਨੇ ਛਬੀਲ ਲਾਉਣੀ ਆ, ਭੁੱਖਿਆਂ ਨੂੰ ਪਾਣੀ ਪਿਲਾਉਣਾ। ਹੁਣ ਰਸਤੇ ਵਿੱਚ ਦੇਖੋ ਕਿਤੇ ਕਈ ਵਾਰੀ ਨਲਕਾ ਨਹੀਂ ਹੁੰਦਾ ਵੀ ਇੰਨੀ ਪਿਆਸ ਲੱਗੀ ਹੁੰਦੀ ਹੈ, ਹਨਾ।
ਗਰਮੀ ਬਹੁਤ ਆ, ਗਰਮੀ ਬਹੁਤ ਆ, ਇਹ ਨਹੀਂ ਹੈ।
ਬਹੁਤ ਲੋਕ ਦਾਨ ਕੱਢਦੇ ਨੇ ਬੈਠੇ ਆ, ਤਾਂ ਇਹ ਤਾਂ ਨਹੀਂ ਗੱਲ ਹੈਗੀ, ਪਰ ਇੱਕ ਅੱਧਾ ਮੀਂਹ ਪੈਣਾ ਬਹੁਤ ਜ਼ਰੂਰੀ ਆ ਹੁਣ।
ਹਾਂ,
ਚਲੋ।
ਮੈਂ ਤੂੰ ਇੱਕ ਅੱਧਾ ਕਹਿੰਦੀ ਆ, ਮੈਂ ਤਾਂ ਕਹਿਣਾ ਦੋ ਤਿੰਨ ਦਿਨ ਮੀਂਹ ਨਾ ਹਟੇ ਵੀ ਆਹ ਹਿਸਾਬ ਦੇ ਨਾਲ ਚਰਨਜੀਤ ਆਪਾਂ ਤਾਂ ਪੱਖਿਆਂ ਥੱਲੇ ਵੀ ਆ ਕੇ ਬਹਿ ਜਾਂਦੇ ਆ।
ਹਾਂ,
ਜਿਹੜੇ ਇੰਨੇ ਧਰਤੀ ਪਰ ਜੀਵ ਜੰਤੂ ਫਿਰਦੇ ਆ, ਉਹਨਾਂ ਦਾ ਕਿਆ ਹੱਲ ਹੋਊਗਾ?
ਬਹੁਤ ਬੁਰਾ ਹਾਲ ਆ। ਮੈਂ ਹੁਣ
ਆਪਾਂ ਤਾਂ ਮੰਗ ਕੇ ਪਾਣੀ ਵੀ ਲੈ ਲੈਂਦੇ ਆ, ਪਾਣੀ ਪਿਲਾ ਦਿਓ ਜੀ ਸਾਨੂੰ, ਠੌਰ ਲੱਗੀ ਹੋਈ ਆ, ਪਿਆਸ ਲੱਗੀ ਹੋਈ ਜੀ, ਭੁੱਖ ਲੱਗੀ ਹੋਈ ਆ।
ਸਹੀ ਗੱਲ ਆ। ਹੂੰ।
ਵਿਚਾਰੇ ਡੰਗਰ ਜਿਹੜੇ ਇੰਨੇ ਅਵਾਰਾ ਫਿਰਦੇ ਆ, ਜੀਵ ਜੰਤੂ ਪੰਛੀ ਕਿਤੋਂ ਮੰਗਣਗੇ ਹੈ?
ਸਹੀ ਗੱਲ ਆ, ਬਹੁਤ ਔਖਾ, ਬਹੁਤ ਔਖਾ।
ਜੇ ਇਹਨਾਂ ਨੂੰ ਵਿਚਾਰਿਆਂ ਨੂੰ ਕਿਤੇ ਪਾਣੀ ਮਿਲਦਾ ਤਾਂ ਇਹ ਪੀ ਲੈਂਦੇ ਆ। ਤੇ ਇੱਕ ਹੋਰ ਬੇਨਤੀ ਸਾਰਿਆਂ ਨੂੰ ਇਹੀ ਆ ਵੀ ਆਪਣੀਆਂ ਕੋਠਾ ਕੋਠਿਆਂ ਤੇ ਛੱਤਾਂ ਤੇ ਪਾਣੀ ਜ਼ਰੂਰ ਰੱਖਿਆ ਕਰੋ ਤਾਂ ਕਿ ਜਾਨਵਰ ਪਾਣੀ ਪੀ ਸਕਣ।
ਆ ਦੇਖ, ਆ ਕਹਿੰਦਾ ਤੁਸੀਂ ਬੜੇ ਬੜੇ ਫੜੇ।
ਤੈਨੂੰ ਥੋੜੀ ਕਹਿੰਦੇ ਆ, ਉਹੀ ਤੈਨੂੰ ਕਿਆ ਕਹਿਤਾ, ਕਿਆ ਕਹਿਤਾ ਤੈਨੂੰ, ਕਰਦਾ ਕਿਆ ਕਹਿੰਦੇ ਤੈਨੂੰ, ਕਿਆ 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 ਹੈ?
ਤੇ ਉਹ ਕੁੱਤੀ ਨੂੰ ਵੀ ਦੇਖਦਾ ਜਿਹੜੀ ਬਾਹਰ ਖੜੀ ਆ।
ਇੱਕ ਨਵਾਂ ਮੈਂਬਰ ਆਇਆ ਸੀ ਸਾਡੇ ਘਰ, ਉਹ ਸਵੀਟੀ ਲਾ ਲਓ ਜੀ, ਉਹ ਵੀ ਸਵੀਟੀ ਸੀ।
ਹਾਂ।
ਜਿਹੜੇ ਸਾਡੇ ਪੁਰਾਣੇ ਸਬਸਕ੍ਰਾਈਬਰ ਜੁੜੇ ਹੋਏ ਉਹਨਾਂ ਨੇ ਸਾਡੇ ਜਿਹੜੇ ਕੁੱਤੇ ਤੇ ਛੋ- ਦੋ ਤਿੰਨ ਕੁੱਤੇ ਤੇ ਸਾਡੇ ਉਹ ਮਰ ਲਏ ਤੇ ਸਭ ਤੋਂ ਪਿਆਰਾ ਜਿਹੜਾ ਸਾਡਾ ਕੁੱਤਾ ਉਹ ਡਾਲਰ ਤਾ, ਉਹ ਐਕਸੀਡੈਂਟ ਹੋ ਕੇ ਮਰ ਗਿਆ ਤਾਂ ਕਿਸੇ ਨੇ ਗੱਡੀ ਉੱਪਰ ਨੂੰ ਜਾਂਦੇ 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 ਚੜ੍ਹਾਤੀ। ਤੇ ਸਵੀਟੀ ਤੀ ਵਿਚਾਰੀ, ਉਹ ਬਿਮਾਰ ਹੋ ਗਈ। ਇੱਕ ਕਿਆ ਨਾਮ ਤਾਂ ਕੁੱਤੇ ਦਾ ਉਹਦਾ, ਕਿਆ ਨਾਮ ਤਾਂ ਪੂਰੂ, ਹਾਂ, ਉਹ ਵੀ ਕਈ ਹਾਂ ਕਈਆਂ ਦੀ ਡੈਥ ਹੋ ਗਈ ਘੱਟੋ ਘੱਟ।
ਪੂਰੀ। ਕਈ ਲੰਘੇ, ਇੱਕ ਨਹੀਂ, ਕਈ ਨਹੀਂ, ਚਾਰ ਪੰਜ ਪੰਜ ਛੇ ਜਣਿਆਂ ਦੀ ਤਾਂ ਹੋ ਗਈ ਇੱਥੇ। ਹਾਂ, ਘੱਟੋ।
ਤੇ ਹੁਣ ਮੇਰਾ ਮਿੱਤਰ ਆ ਜੀ ਮੁੰਡਾ, ਉਹ ਰਹਿ ਰਿਹਾ ਵਿਚਾਰਾ ਇੱਕ ਕਮਰਾ, ਉਹਨਾਂ ਨੇ ਪਹਿਲਾਂ ਜਿੱਥੇ ਲਿਖਿਆ ਤਾਂ ਉਹ ਸੈਪਰੇਟ ਮਕਾਨ ਤਾ, ਤੇ ਹੁਣ ਜਿੱਥੇ ਲਿੱਤਾ ਸਿਰਫ ਦੋ ਕਮਰੇ ਆ, ਤੇ ਜਿਨ੍ਹਾਂ ਦੇ ਕਮਰੇ ਲਿੱਤੇ ਆ ਉਹਨਾਂ ਨੂੰ ਥੋੜ੍ਹੀ ਨਫ਼ਰਤ ਜਿਹੀ ਆ ਕੁੱਤਿਆਂ ਤੋਂ।
ਹੁੰਦੀ ਹੈ ਕਈਆਂ ਨੂੰ।
ਤੇ ਹਾਂ ਵੀ ਉਹ ਕਹਿੰਦੇ ਵੀ ਜਾਂ ਤਾਂ ਆਪਣਾ ਭਾਈ ਕੁੱਤਾ ਛੱਡ ਦਿਓ ਜਾਂ ਕਮਰਾ ਵਿਹਲਾ ਕਰ ਦਿਓ। ਕਹਿੰਦੇ ਵੀ ਇੱਕ ਲੱਖ ਤਾਂ ਮੈਨੂੰ ਕਤੇ ਕਮਰਾ ਸਾਨੂੰ ਮਿਲਣਾ ਹੈ ਨਹੀਂ, ਹੈ ਨਾ, ਕਿਉਂਕਿ ਸ਼੍ਰੀ ਚਮਕੌਰ ਸਾਹਿਬ ਦੇ ਵਿੱਚ ਕਮਰਾ ਮਿਲਣਾ ਬੜਾ ਮੁਸ਼ਕਲ ਆ, ਹੈ ਨਾ।
ਹੂੰ ਹੂੰ ਆਬਾਦੀ ਬਹੁਤ ਆ, ਮਤਲਬ ਬਾਹਰੋਂ ਲੋਕ ਬਹੁਤ ਆਉਂਦੇ ਨੇ ਕਿਰਾਏ ਪਰ।
ਤੇ ਸੰਗਤ ਬਹੁਤ ਆ, ਬਹੁਤ ਆ।
ਹੁਣ ਨਹੀਂ ਹੈਗੇ, ਅੱਗੇ ਜਿਵੇਂ ਕਾ ਖਾਲੀ ਪਏ ਹੁੰਦੇ, ਕਿਸੇ ਦਾ ਕਮਰਾ ਵੀ ਨਹੀਂ ਮਿਲਦਾ ਹੈਗਾ।
ਹੁਣ ਮਿਲਣਾ ਵੀ ਹੈ ਨਹੀਂ ਅੱਗੇ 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 ਮਿਲਣਾ ਵੀ ਹੈ ਨਹੀਂ।
ਹਾਂ,
ਤਾਂ ਕਰਕੇ ਫਿਰ ਉਹਨੇ ਮੈਨੂੰ ਕਿਹਾ, ਕਹਿੰਦਾ ਯਾਰ ਵੀ ਮੇਰੀ ਜਿਹੜੀ ਇਹ ਕੁੱਤੀ ਆ ਵੀ ਤੂੰ ਰੱਖ ਲੈ ਇਹਨੂੰ, ਹੈ ਨਾ, ਵੀ ਜਦੋਂ ਤੱਕ ਵੀ ਸਾਡੀ ਕਿਤੇ ਸੈਟਿੰਗ ਹੁੰਦੀ। ਫਿਰ ਮੈਂ ਉਹਨੂੰ ਕਿਹਾ ਵੀ ਚਲੋ ਕੋਈ ਗੱਲ ਨਹੀਂ, ਵਿਚਾਰੀ ਦੋ ਰੋਟੀਆਂ ਦੀ ਮਾਲਕ ਆ, ਜਿੰਨੀ ਕੁ ਸਾਡੀ ਸੇਵਾ ਹੈ।
ਇਹ ਮੈਂ ਤੁਹਾਨੂੰ ਇੱਕ ਗੱਲ ਕਹਾਂ, ਇਹ ਆਪਾਂ ਵੀ ਕੌਣ ਹੁੰਨੇ ਰੱਖਣ ਵਾਲੇ, ਇਹਦਾ ਆਂਜਾ ਲੈ ਕੇ ਆਏ ਹਨਾ।
ਹੂੰ ਅੰਜਲ ਗੱਲ ਤੇਰੀ ਪੱਕੀ ਆ।
ਆਪਾਂ ਵੀ ਕੌਣ ਹੁੰਨੇ ਰੱਖਣ ਵਾਲੇ, ਇੱਕ ਜਰੀਆ ਤੀ, ਹੁਣ ਕਿਤੇ ਹੋਰ ਚਲੇ ਜਾਂਦੇ ਉੱਥੇ ਵੀ ਉਹਨੂੰ ਰੱਖਣਾ ਹੀ ਪੈਣੀ ਸੀ। ਇਹ ਤਾਂ ਮਹਾਰਾਜ ਨੇ ਜਿਹਦਾ ਲਿਖਤਾ ਮਿਲਦਾ ਜਿੰਨੇ ਟਾਈਮ ਦਾ ਹੈਗਾ
ਇਹ ਗੇੜ ਆ ਬਸ ਘੁੰਮਦਾ ਹੈ, ਇਹ ਨਹੀਂ ਪਤਾ।
ਘੁੰਮਦਾ ਹੀ, ਉਹਨੇ ਖਾ ਕੇ ਹੀ ਜਾਣਾ, ਚਾਹੇ ਆਪਾਂ ਜਿੰਨਾ ਮਰਜ਼ੀ, ਚਾਹੇ ਦੁਸ਼ਮਣ ਵੀ ਆ, ਜੇ ਆਪਣੇ ਘਰ ਆ ਕੇ ਆਪਾਂ ਕੱਢ ਨਹੀਂ ਸਕਦੇ, ਕਿਉਂਕਿ ਤਾਂ ਦਾਣਾ ਪਾਣੀ ਲਿਖਿਆ ਹੋਇਆ ਹੈ ਹਨਾ।
ਹਾਂ ਬਿਲਕੁਲ ਲਿਖਿਆ ਹੁੰਦਾ ਚਰਨਜੀਤ ਤੇਰੀ ਮੈਂ
ਵੀ ਲਿਖੇ ਹੋਏ ਨੂੰ ਆਪਾਂ ਕਦੇ ਵੀ ਕਹਿ ਨਹੀਂ ਸਕਦੇ ਹੈਗੇ, ਜਿਹਦਾ ਨਹੀਂ ਲਿਖਿਆ ਚਾਹੇ ਉਹਨੂੰ ਆਪਾਂ ਧੱਕੇ ਨਾਲ ਰੱਖੀ ਜਾਂਦੇ ਤਾਂ ਵੀ ਨਹੀਂ ਰਹਿਣਾ,
ਜਿੰਨਾ ਕੁ ਕਹਿੰਦਾ ਦਾਣਾ ਪਾਣੀ ਲਿਖਿਆ ਉਨਾ ਕੁ ਬੰਦੇ ਨੇ ਚੁਗ ਲੈਣਾ, ਚਾਹੇ ਉਹ ਜਾਨਵਰ ਆ ਚਾਹੇ ਉਹ ਕੋਈ ਪੰਛੀ ਆ।
ਚੁੱਕ ਲੈਣਾ। ਹੁਣ ਆਪਣੇ ਹੱਡਾਂ 'ਚ ਬੀਜਿਆ ਹੋਇਆ ਤੀ ਇਹਨੇ।
ਇਹਦੇ ਹਾਂ ਹੱਡਾਂ ਵਿੱਚ ਬੀਜਿਆ ਦਾ ਕਿਆ ਪਤਾ ਵੀ ਇਹਦੇ ਕਰਮਾਂ ਦਾ ਪਹਿਲੇ ਸਮੇਂ ਦੇ ਵਿੱਚ ਮੈਂ ਖਾਧਾ ਹੋਵੇ, ਹੈ ਨਾ, ਵੀ ਅੱਜ ਇਹ ਆਪਣੇ ਕੋਲ ਵਿਚਾਰੀ ਬੈਠੀ ਆ।
ਹੂੰ ਹੂੰ
ਕੋਈ ਕਿਸੇ ਨੂੰ ਖਿਲਾਉਂਦਾ ਨਹੀਂ, ਗੱਲ ਸਿਰਫ ਕਰਮਾਂ ਦੀ ਔਰ ਪਿਛਲੇ ਜਨਮਾਂ ਦੀ ਆ, ਹੈ ਨਾ।
ਸੱਚੀ ਨਾ ਇੰਨੇ ਨੇ ਮੈਂ ਕਹਿੰਦੀ ਹੁਣ ਆਪਾਂ ਦੁੱਖਾਂ 'ਚ ਨੂੰ ਲੰਘੇ ਆ, ਵਿੱਚ ਨੂੰ ਪਰੇਸ਼ਾਨ ਕਿੰਨਾ ਕਿੰਨਾ ਨਾ ਕਾਸਟ ਕੱਟਿਆ, ਪਤਾ ਨਹੀਂ ਇਹਨਾਂ ਨੂੰ ਜਿਹੜੇ ਦੋ ਰੋਟੀਆਂ ਪਾਉਂਦੇ ਉਹਨਾਂ ਕਰਕੇ ਘੱਟ ਹੋ ਗਿਆ ਸਾਡਾ। ਨਹੀਂ ਵੀ ਜਿੱਦਾਂ ਕੰਡੀਸ਼ਨ ਦੱਸ ਰਹੇ ਸੀ ਡਾਕਟਰ ਹਨਾ, ਵੀ ਦਿਲ ਜਿਹਾ ਹੀ ਹੌਲਦਾ ਦੀ ਹੈ ਕਿਆ ਬਣੂਗਾ ਕਿਆ ਬਣੂਗਾ, ਦੋ ਰੋਟੀਆਂ ਨੂੰ ਨਹੀਂ ਬੰਦਾ ਮਰਦਾ ਹੈਗਾ, ਤਾਂ ਪਾਈਏ ਜਾਣ।
ਬਿਲਕੁਲ। ਪਰ ਆਖਰ ਨੂੰ ਚਰਨਜੀਤ ਕਿਸੇ ਸਿਆਣੇ ਨੇ ਗੱਲਾਂ ਸੱਚੀਆਂ ਕਹੀਆਂ ਵੀ ਸੇਵਾ ਕਰ ਫਲ ਪਾ, ਠੀਕ ਆ।
ਹੂੰ ਹੂੰ
ਵੀ ਜਿਹੜੀ ਤੁਸੀਂ ਇਹ ਸੇਵਾ ਕਰਨੀ ਆ ਨਾ, ਕਿਸੇ ਜੀਵ ਜੰਤੂ ਦੀ ਲਾ ਲਓ ਜਾਂ ਕਿਸੇ ਇਨਸਾਨ ਦੀ ਲਾ ਲਓ, ਉਹ ਕਦੇ ਨਾ ਕਦੇ ਪ੍ਰਮਾਤਮਾ ਤੁਹਾਡੇ ਮੂਹਰੇ ਆ ਕੇ ਖੜਦੀ ਆ, ਫਲ ਮਿਲਦਾ।
ਹੂੰ ਹੂੰ ਫਲ ਮਿਲਦਾ ਹੀ ਹੈ, ਇਹੋ ਜਿਹੀ ਗੱਲ, ਫਲ ਮਿਲਦਾ।
ਹੁਣ ਮਾਤਾ ਦੀ ਦੇਖ, ਹੁਣ ਤੇਰਾ ਤਾਂ ਵੀ ਦੇਖ ਨਾ ਆਪਰੇਸ਼ਨ ਹੋਇਆ ਜਦੋਂ ਮੈਨੂੰ ਡਾਕਟਰ ਨੇ ਕਿਹਾ ਵੀ ਤੇਰੇ ਸ਼ਾਇਦ ਜਿੱਥੇ ਤੱਕ ਲੱਗਦਾ ਸਟੰਟ ਪੈਣੇ ਆ।
ਹੂੰ
ਸਭ ਮੇਰਾ ਵੀ ਦਿਲ ਹੌਲਦਾ, ਪਰ ਮੈਂ ਕਿਸੇ ਕੋਲ ਗੱਲ ਨਹੀਂ ਕਰੀ, ਕਿਉਂਕਿ ਮੈਨੂੰ ਪਤਾ ਵੀ ਤੂੰ ਉੱਧਰ ਪਈ ਤੀ, ਤੇਰੇ ਪਾਸ ਮੰਮੀ ਨੇ ਗੱਲ ਕਰਤੀ ਜਾਂ ਭੈਣ ਨੇ ਗੱਲ ਕਰਤੀ ਤਾਂ ਔਖਾ ਹੋ ਜਾਣਾ, ਵੀ ਹਾਲੇ ਦੱਸਣਾ ਹੀ ਨਹੀਂ।
ਹੂੰ
ਵੀ ਬਾਕੀ ਅਸੀਂ ਸੁੱਖ ਸੁੱਖੀ ਦੀ ਬਾਬਾ ਦਾਊ ਸਾਹਿਬ ਗੁਰਦੁਆਰਾ ਸਾਹਿਬ ਦੀ ਵੀ ਬਾਬਾ ਜੀ ਵੀ ਇੱਦਾਂ ਦੀ ਕੋਈ ਪਰੇਸ਼ਾਨੀ ਨਾ ਹੋਵੇ, ਵੀ ਚਰਨਜੀਤ ਕੌਰ ਬਿਲਕੁਲ ਜਿਹੜੀਆਂ ਰਿਪੋਰਟਾਂ ਉਹ ਠੀਕ ਰਹਿਣ। ਪਰ ਬਾਬਾ ਜੀ ਨੇ ਸਾਡੇ ਦਾਊ ਵਾਲੇ ਸਾਹਿਬ ਨੇ ਹੱਥ ਫੜਿਆ ਸਾਡਾ, ਬਿਲਕੁਲ ਤੂੰ ਠੀਕ ਆ ਹੁਣ, ਵੀ ਇੱਦਾਂ ਦੀ ਕੋਈ ਗੱਲਬਾਤ ਨਹੀਂ। ਸਾਡੀ ਚੌਂਕੀ ਆ ਜੀ, ਅਸੀਂ ਉੱਥੇ ਭਰਨੀ ਆ ਜਾ ਕੇ, ਸਾਰੀ ਫੈਮਿਲੀ ਨੇ ਜਾਣਾ ਹੈ। ਜਾਵਾਂਗੇ ਜੀ, ਆ ਐਤਵਾਰ ਨੂੰ ਦੇਖਦੇ ਹਾਂ, ਨਹੀਂ ਉੱਥੇ ਅਗਲੇ ਐਤਵਾਰ ਨੂੰ ਦੇਖਾਂਗੇ, ਪਰ ਐਤਵਾਰ ਨੂੰ ਜਾਣਾ ਵੀ ਮਹਾਰਾਜ ਨੇ ਜੇ ਕਿਰਪਾ ਕਰੀ ਤਾਂ ਤੜਕੇ ਤੜਕੇ ਨਿਕਲ ਜਾਣਾ।
ਹੂੰ ਹੂੰ
ਆਹ ਤਾਂ ਦਊ ਸਾਹਿਬ ਆ। ਹੁਣ ਤਾਂ ਚਲੋ ਮਹਾਰਾਜ ਨੇ ਘਰ ਦਾ ਸਾਧਨ ਦੇ ਦਿੱਤਾ, ਅੱਗੇ ਤਾਂ ਚਲੋ ਐਂ ਹੁੰਦਾ ਵੀ ਕਿਹੜੇ ਮਿੱਤਰ ਤੋਂ ਮੰਗਾ ਮੈਂ, ਕਿਹਨੂੰ ਕਹਾਂ, ਹਨਾ, ਵਾਰ-ਵਾਰ ਚੀਜ਼ ਮੰਗਣ ਤੋਂ ਵੀ
ਹੂੰ ਹੂੰ ਚੱਲ ਕੋਈ ਜਵਾਬ ਨਹੀਂ ਦਿੱਤਾ ਅੱਜ ਤੱਕ ਸਾਨੂੰ ਕਿਸੇ ਨੇ ਵੀ। ਐਵੇਂ ਅਸੀਂ ਕਹੀਏ ਹਨਾ ਵੀ ਅਗਲੇ ਦਾ ਖਾ ਪੀ ਕੇ ਹਰਾਮ ਨਹੀਂ ਕਰਨਾ ਚਾਹੀਦਾ।
ਜਵਾਬ ਨਹੀਂ ਦਿੱਤਾ।
ਹਾਂ, ਕਿਸੇ ਨੇ ਨਹੀਂ ਦਿੱਤਾ ਹੈਗਾ। ਸਭ ਆਏ ਕਹਿੰਦੇ ਵੀ ਤੂੰ ਭਾਈ ਆਪਣੇ ਨਿਆਣੇ ਦੇਖ ਜਾਂ ਮਨਿੰਦਰ ਅੰਗਦ ਵੱਲ ਨੂੰ, ਸਭ ਆਏ ਕਹਿੰਦੇ ਵੀ ਕੋਈ ਨਾ, ਸਮਾਂ ਹੀ ਹੁੰਦਾ ਇਹ, ਚੀਜ਼ ਨੇ ਕਿਹੜਾ ਘਸ ਜਾਣਾ, ਵੀ ਤੁਸੀਂ ਲੈ ਜਾਓ।
ਸਮਾਂ ਹੁੰਦਾ ਸਮਾਂ।
ਸਾਨੂੰ ਕਿਸੇ ਨੇ ਅੱਜ ਤੱਕ ਨਹੀਂ।
ਹਾਂ, ਵੀ ਜਿਹੜੀ ਚੀਜ਼ ਤੁਹਾਨੂੰ ਚਾਹੀ, ਤੈਨੂੰ ਭਾਈ ਗੱਡੀ ਚਾਹੀਦੀ ਤੂੰ ਗੱਡੀ ਲੈ ਜਾ, ਪੈਸੇ ਧੇਲੇ ਦੀ ਲੋੜ ਆ।
ਹੂੰ
ਇਹ ਹੁੰਦਾ ਹੈ ਜੀ ਇਨਸਾਨੀਅਤ।
ਹੂੰ
ਅਸੀਂ ਵੀ ਦੇਖੋ ਜਿੰਨੇ ਕੁ ਜੋਗੇ ਹੁੰਦੇ ਹਾਂ ਅਸੀਂ ਬਰਾਬਰ ਖੜਦੇ ਹਾਂ, ਆਪਾਂ ਵੀ ਜਵਾਬ ਨਹੀਂ ਦਈਦਾ ਹੁੰਦਾ ਵੀ ਭਾਈ ਜਿੰਨੀ ਕੁ ਮੇਰੇ ਕੋਲ ਗੁੰਜਾਇਸ਼ ਆ, ਚਾਹੇ ਉਹ ਮਾੜਾ ਮੋਟਾ ਕੋਈ ਪੈਸੇ ਧੇਲੇ ਦੀ ਜਾਂ ਮੇਰੀ ਕਿਸੇ ਨੂੰ ਮਦਦ ਦੀ ਲੋੜ ਆ, ਆਪਾਂ ਜਵਾਬ ਨਹੀਂ ਦਿੰਦੇ।
ਹੂੰ ਹੂੰ ਬੰਦਾ ਹੀ ਬੰਦੇ ਦੇ ਕੰਮ ਆਉਂਦਾ ਹੈ।
ਠੀਕ ਨਹੀਂ ਗੱਲ? ਬੰਦਾ ਬੰਦੇ ਦੀ ਕੰਮ ਆਉਂਦਾ, ਪੈਸੇ ਨਾਲ ਚਾਰੇ ਜਿਹਦੇ ਗੱਲਾਂ ਨਹੀਂ ਹੁੰਦੀਆਂ, ਪੈਸੇ ਨਾਲ ਬੰਦਾ ਸਾਰਾ ਕੁਝ ਖਰੀਦ ਲੈਂਦਾ, ਪਰ ਪਿਆਰ ਮੁਹੱਬਤ ਪੈਸੇ ਨਾਲ ਨਹੀਂ ਖਰੀਦਿਆ ਜਾ ਸਕਦਾ।
ਹੂੰ ਸਹੀ ਹੈ।
ਵੀ ਆਪਾਂ ਤਾਂ ਇਹ ਗੱਲ ਕਹਿੰਦੇ ਵੀ ਦੁਨੀਆ ਦੇ ਵਿੱਚ ਆਏ ਆ, ਮੁੜ ਕੇ ਆਉਣਾ ਜਾਂ ਨਹੀਂ ਆਉਣਾ ਪਤਾ ਨਹੀਂ, ਪਰ ਆਪਾਂ ਜੇ ਰਲ ਮਿਲ ਕੇ ਰਹੀਏ, ਪਿਆਰ ਬਣਾ ਕੇ ਰੱਖੀਏ, ਉਹਦੇ ਵਰਗੀ ਰੀਸ ਨਹੀਂ। ਕਹਿੰਦਾ ਹੱਸ ਕੇ ਛੋੜੀਏ ਸੱਜਣ, ਦੁਬਾਰਾ ਮਿਲਣ ਕੀ ਆਸ।
ਫਿਰ ਮਿਲਣੇ ਕੀ ਆਸ।
ਜੀ ਹਾਂ, ਜੇ ਅਸੀਂ ਕਿਸੇ ਨੂੰ ਛੱਡਦੇ ਆ ਨਾ, ਉਹਨੂੰ ਲੜ ਕੇ ਨਾ ਛੱਡੋ, ਖੁਸ਼ੀ ਖੁਸ਼ੀ ਛੱਡ ਦਿਓ, ਉਹਦਾ ਪਿੱਛਾ ਨਾ ਤਕਾਓ ਤੇ ਪਰਮਾਤਮਾ ਮੂਹਰੇ ਹੀ ਕਹੋ ਵੀ ਪਰਮਾਤਮਾ ਸਭ ਦਾ ਹੀ ਭਲਾ ਕਰੀਏ, ਉਹਦੇ ਵਿੱਚ ਅਸੀਂ ਵੀ ਆ ਗਏ।
ਹੂੰ ਸਹੀ। ਤੁਸੀਂ ਕਹੋਗੇ ਵੀ ਅੰਗਦ ਦੇ ਮੂੰਹ 'ਚ ਕਾਹਤੇ ਪਾਉਂਦਾ ਇਹਦੇ, ਮੈਨੂੰ ਲੱਗਦਾ ਹੁਣ ਬੁੱਟਾਂ ਤੇ ਖਾਜ ਹੁੰਦੀ ਆ।
ਹੂੰ
ਇਹਨੂੰ ਹੁਣ ਪੰਦਰਾਂ ਤਰੀਕ ਨੂੰ ਛੇਵਾਂ ਮਹੀਨਾ ਲੱਗ ਜਾਣਾ। ਫਿਰ ਉਹਨਾਂ ਨੇ ਇੱਕ ਚਾਬੀਆਂ ਇੱਕ ਆਹ ਦਿੱਤਾ ਰਬੜ ਜਿਹਾ ਪੈਰ ਬਣਾਇਆ ਹੋਇਆ। ਵੈਸੇ ਦੇਖ ਲਓ ਕਿਹੋ ਜਿਹੀ ਕਿਹੋ ਜਿਹੀ ਚੀਜ਼ਾਂ ਚੱਲਦੀਆਂ ਸਾਡੇ ਤਾਂ।
ਹਾਂ, ਐ ਵੈਸੇ ਤਾਂ ਅਸੀਂ ਤਾਂ ਉਹਨਾਂ ਨੂੰ ਕਿਹਾ ਤਾਂ ਵੀ ਇੱਕ ਨਿੱਪਲ ਜਿਹਾ ਹੁੰਦਾ ਆਪਣੇ ਉਹਦਾ ਸ਼ਹਿਦ ਵਾਲਾ, ਵੀ ਉਹ ਦੇ ਦਿਓ।
ਹਾਂ,
ਤੇ ਫਿਰ ਜਿਨ੍ਹਾਂ ਤੋਂ ਇਹ ਲੈ ਕੇ ਆਇਆ ਤੇ ਫਿਰ ਮੈਨੂੰ ਕਹਿੰਦਾ ਮੇਰੀ ਗੱਲ ਸੁਣ, ਅਸੀਂ ਤੁਹਾਨੂੰ ਦੇ ਦਿੰਦੇ, ਅਸੀਂ ਤਾਂ ਚੀਜ਼ ਵੇਚਣੀ ਆ।
ਉਹ ਗਰਮ ਹੁੰਦੀ। ਹਾਂ,
ਵੀ ਇੱਕ ਤਾਂ ਉੱਪਰ ਤੇ ਗਰਮੀ, ਉੱਪਰ ਤੇ ਬੱਚੇ ਨੇ ਜਦੋਂ ਮੂੰਹ 'ਚ ਪਾਉਣਾ ਉਹਦੀ ਸ਼ਹਿਦ ਗਰਮ ਆ। ਨੰਬਰ ਦੋ, ਇੱਕ ਨਾ ਕਹਿੰਦਾ ਵੀ ਉਹਦੀ ਨਾ ਖਿੱਚ ਪੈਂਦੀ ਹੈ ਬਹੁਤ ਦਿਮਾਗ ਪਰ, ਪੁੜਪੜੀਆਂ ਪਰ ਬਹੁਤ ਖਿੱਚ
ਪੁੜਪੁੜੀਆਂ ਨੂੰ ਖਿੱਚ ਪੈਂਦੀ ਹੈ ਜਦ ਚੁੰਗਦਾ ਨਿਆਣਾ, ਜਿੱਦਾਂ ਚੁੰਗਣੀ ਵੀ ਪੀਂਦੇ ਨੇ, ਉਹ ਵੀ ਉਹਨਾਂ ਨੂੰ ਵੀ ਖਰਾਬ ਕਰਦੀ ਹੈ।
ਖਰਾਬ ਕਰਦੀ ਆ ਇਹ। ਵੀ ਮੈਂ ਤਾਂ ਤੁਹਾਨੂੰ ਚੀਜ਼ ਦੇ ਦਿੰਦਾ, ਵੀ ਤੁਹਾਨੂੰ ਮੈਂ ਇਹੋ ਜਿਹੀ ਚੀਜ਼ ਦਿੰਦਾ ਵੀ ਜਿਹੜੀ ਤਾਂ ਇਹ ਵੀ ਜਦੋਂ ਮੂੰਹ ਦੇ ਵਿੱਚ ਪਾਵੇ ਤਾਂ ਕੋਈ ਜ਼ੋਰ ਨਾ ਲੱਗੇ, ਵੀ ਉਹ ਸੌਫਟ ਹੋਵੇ।
ਸੌਫਟ ਹੋਵੇ ਨਾਲ, ਨਰਮ ਹੈ ਇਹ ਜਮਾਂ ਹੀ।
ਤੇ ਫਿਰ ਹਾਂ ਬਿਲਕੁਲ ਨਰਮ ਆ। ਤੇ ਹੁਣ
ਮੈਂ ਸਮੇਂ ਦੇ ਨਾਲ ਦੇਖ ਲਓ ਚੀਜ਼ਾਂ ਦਾ ਕੰਮ, ਆਪਣੇ ਸਮੇਂ ਵਿੱਚ ਕਿਆ ਪਤਾ ਕਿਆ ਕਰਦੇ ਹੁਣ ਨਵੀਆਂ ਨਵੀਆਂ ਚੀਜ਼ਾਂ।
ਹਾਂ ਸਮਾਂ ਸਮਾਂ ਸਮਰੱਥ ਕੁਛ ਵੀ ਨਹੀਂ ਦਾ, ਕੁਛ ਵੀ ਨਹੀਂ ਦਾ ਹੁੰਦਾ। ਤੇ ਹੁਣ ਤੁਸੀਂ ਸੋਚਦੇ ਹੋਵੋਗੇ ਵੀ ਅੱਜ ਇਹ ਘਰ ਇੰਨਾ ਸੁੰਨਾ ਸੁੰਨਾ ਜਿੱਥੇ ਅਸੀਂ ਡਿਊਟੀ ਕਰਦੇ ਵੀ ਇਹ ਕਾਹਤੇ ਆ।
ਗੱਲ ਹੈਗੀ ਇੱਦਾਂ ਜੀ, ਮੈਨੂੰ ਕੱਲ੍ਹ ਕੰਮ ਤਾਂ ਮੈਂ ਕੰਮ ਕਰਨ ਗਿਆ ਤਾਂ ਤੁਹਾਨੂੰ ਪਤਾ ਹੀ ਵੀਡੀਓ ਤੁਸੀਂ ਦੇਖੀ ਹੈ ਜੀ, ਮੈਂ ਚੰਡੀਗੜ੍ਹ ਗਿਆ ਤਾਂ ਅੜਤਾਲੀ ਦੀ ਮਾਰਕੀਟ, ਅੜਤਾਲੀ ਦੀ ਮਾਰਕੀਟ ਦੇ ਵਿੱਚ ਚਰਨਜੀਤ ਕੁਛ ਇਹੋ ਜਿਹਾ ਸਮਾਨ ਨਹੀਂ ਗੱਡੀ ਦਾ ਨਾ ਮੋਟਰਸਾਈਕਲ ਦਾ ਵੀ ਜਿਹੜਾ ਤੈਨੂੰ ਉੱਥੋਂ ਮਿਲੇਗਾ। ਹੁਣ ਆਹ ਤੇਰੇ ਸਾਹਮਣੇ ਦੇਖ ਲਾ, ਮੈਂ ਰੋਪੜ ਵੀ ਗਾਤਾ ਤਾਂ ਮੋਰਿੰਡਾ ਵੀ ਗਾਤਾ ਤਾਂ ਖੈੜ ਵੀ ਗਾਤਾ ਤਾਂ ਵੀ ਮੈਨੂੰ ਇਹ ਸਮਾਨ ਨਾ ਮਿਲਿਆ।
ਚੱਲ ਕੀ
ਉੱਥੇ ਬੇਅੰਤ ਦੁਕਾਨਾਂ, ਜਿਹੜੀ ਮਰਜ਼ੀ ਦੁਕਾਨ ਤੋਂ ਜਿਹੋ ਜਿਹਾ ਮਰਜ਼ੀ ਸਮਾਨ ਲੈ ਲਓ।
ਹੂੰ
ਜੇ ਤੁਸੀਂ ਪੁਰਾਣਾ ਲੈਣਾ ਉਹ ਵੀ ਮਿਲਦਾ, ਜੇ ਤੁਸੀਂ ਨਵਾਂ ਲੈਣਾ, ਇਹ ਨਹੀਂ ਹੈ ਵੀ ਹਾਂ ਨਵਾਂ ਹੀ ਸਮਾਨ ਵੀ ਐਨ ਠੋਕ ਕੇ ਰੇਟ, ਨਾ, ਜਾਇਜ਼ ਰੇਟ ਜੋ ਦੁਕਾਨਾਂ ਦੇ ਵਿੱਚ ਮਿਲਦਾ ਉਹ ਰੇਟ ਆ, ਕੋਈ ਜ਼ਿਆਦਾ ਨਹੀਂ ਹੈ। ਅਤੇ ਸਮਾਨ ਜੇ ਕਿਸੇ ਮੇਰੇ ਵੀਰ ਭੈਣ ਭਰਾ ਨੇ ਲੈਣਾ ਹੈ ਨਾ ਗੱਡੀ ਦਾ, ਤਾਂ ਅੜਤਾਲੀ ਦੀ ਮਾਰਕੀਟ ਜ਼ਰੂਰ ਜਾਇਓ। ਉਹਦੇ ਨਾਲ ਹੀ ਪੰਤਾਲੀ ਦੀ ਮਾਰਕੀਟ ਆ, ਪੰਤਾਲੀ ਦੀ ਮਾਰਕੀਟ ਬਡੈਲ ਦਾ ਸਮਾਨ ਜਿੰਨਾ ਵੀ ਉੱਥੇ ਗੱਡੀਆਂ ਪੁਰਾਣੀਆਂ ਜਾਂ ਮੋਟਰਸਾਈਕਲ ਪੁਰਾਣੇ, ਉੱਥੇ ਸਮਾਨ ਸਾਰਾ ਮਿਲਦਾ। ਪੰਤਾਲੀ ਦੀ ਮਾਰਕੀਟ ਨਾਲ ਆ ਜੀ, ਪੰਤਾਲੀ ਦੀ ਮਾਰਕੀਟ ਤੋਂ ਦਾ ਪੰਜ ਸੱਤ ਕਿਲੋਮੀਟਰ ਦੀ ਦੂਰੀ ਪਰ ਬੜੈਲ ਆਪਣੇ ਅੜਤਾਲੀ ਦੀ ਮਾਰਕੀਟ ਆ। ਬਿਲਕੁਲ ਪੰਜ ਸੱਤ ਮਿੰਟ, ਦਸ ਕੁ ਮਿੰਟ ਲੱਗੇ ਸਾਨੂੰ, ਪੰਦਰਾਂ, ਉੱਥੋਂ ਅਸੀਂ ਅੜਤਾਲੀ ਦੀ ਮਾਰਕੀਟ 'ਚ ਪਹੁੰਚੇ।
ਵਧੀਆ, ਨਾਲੇ ਤਾਂ ਪਤਾ ਲੱਗ ਗਿਆ ਸਾਨੂੰ ਕਦੇ ਇਕੱਲੇ ਵੀ ਚੀਜ਼ ਲਿਆਉਣਾ ਪੈ ਜਾਂਦੀ ਆ।
ਹਾਂ, ਉੱਥੇ ਨੇ ਸੀਟਾਂ ਦੇ ਕਵਰ ਪਰ ਥੋੜ੍ਹੇ ਮਹਿੰਗੇ ਦੱਸੇ ਤੇ ਮੈਂ ਸਤਨਾਮ ਨੇ ਪੁੱਛੇ ਤੇ ਉਹ ਮੰਗਦੇ ਤਾਂ ਤਿੰਨ ਹਜ਼ਾਰ ਰੁਪਈਆ।
ਹੂੰ ਹੂੰ
ਤੇ ਫਿਰ ਮੈਂ ਸਤਨਾਮ ਨੂੰ ਪੁੱਛਿਆ, ਸਤਨਾਮ ਤੇਰੇ ਹਿਸਾਬ ਨਾਲ? ਕਹਿੰਦਾ ਯਾਰ ਜੇ ਦੋ ਹਜ਼ਾਰ ਪੱਚੀ ਸੌ ਤੱਕ ਮੰਨੇ, ਉਹ ਮੰਨਿਆ ਨਹੀਂ ਬਾਈ।
ਹੂੰ
ਚਲੋ ਦੇਖੋ ਜੀ ਅਗਲੇ ਦੀ ਚੀਜ਼ ਆ ਹਨਾ, ਹੁਣ ਉਹਦੀ ਮਿਹਨਤ ਆਈ, ਦੇਖੋ ਸਾਨੂੰ ਜਿੰਨਾ ਕੁ ਜਾਇਜ਼ ਲੱਗਿਆ ਆਪਾਂ ਬੋਲਤਾ, ਅਗਲੇ ਦੀ ਮਿਹਨਤ ਦੀ ਅਗਲੇ ਨੇ ਨਹੀਂ ਦਿੱਤਾ, ਆਪਾਂ ਕੋਈ ਉੱਥੇ ਬਹਿਸੇ ਨਹੀਂ ਆਪਾਂ, ਕੋਈ ਗੱਲ ਨਹੀਂ ਜੀ, ਦੇਖੋ ਤੁਹਾਡੀ ਚੀਜ਼ ਆ, ਠੀਕ ਨਹੀਂ ਗੱਲ?
ਹੂੰ ਹੂੰ ਹੂੰ
ਪਰ ਐਂ ਆ ਵੀ ਉੱਥੇ ਜਿਹੜੀ ਮਰਜ਼ੀ ਚੀਜ਼, ਜਿਹੜੀ ਇੱਛਾ ਉਹ ਲਿਆ ਉੱਥੇ ਤੇ ਜਾ ਕੇ।
ਨਾ ਪੁੱਤ, ਐਂ ਕੋਨਾ ਮੂੰਹ ਚੱਕ ਅਗਲੇ ਨੂੰ। ਹੂੰ
ਤੂੰ ਹਟ ਜਾ।
ਤੇ ਸਾਡਾ ਮਨਿੰਦਰ ਗਿਆ ਹੋਇਆ ਆਪਣੇ ਨਾਨਕੇ ਨੂੰ।
ਤੇ ਹਾਂ, ਗੱਲ ਰਹਿ ਗਈ ਤੀ ਜੀ ਸੁੰਨਸਾਨ ਦੀ, ਸਾਡਾ ਮਨ ਨਹੀਂ ਲੱਗਦਾ ਜੀ, ਕਿਆ ਕਰੀਏ। ਚਲੋ ਸਾਰੇ ਬੱਚੇ ਜਾਂਦੇ ਆ ਨਾਨਕਿਆਂ ਨੂੰ, ਤੇ ਉਹ ਲੱਗ ਗਿਆ ਜੀ ਕਹਿਣ, ਕਹਿੰਦਾ ਪਾਪਾ ਵੀ ਮੈਂ ਨਾਨਕੇ ਵੀ ਜਾ ਕੇ ਆਉਣਾ। ਫਿਰ ਇਹ ਮੈਨੂੰ ਇਹਨੇ ਕਿਹਾ, ਕਹਿੰਦੀ ਵੀ ਇੱਦਾਂ ਕਰਕੇ ਮਨਿੰਦਰ ਕਹਿੰਦਾ ਨਾਨਕੇ ਨੂੰ। ਮੈਂ ਕਿਹਾ ਭਾਈ ਜਾ ਆਵੇ ਕਿ ਪਰ ਮੇਰੇ ਨੂੰ ਕਿਤੇ ਫੋਨ ਨਾ ਆ ਜੇ ਰਾਤ ਨੂੰ ਵੀ ਆ ਜਾ ਪਾਪਾ ਮੈਨੂੰ ਲੈ ਜਾ, ਮੇਰਾ ਜੀਅ ਨਹੀਂ ਲੱਗਦਾ।
ਨਹੀਂ, ਉੱਥੇ ਤੋਂ ਨਹੀਂ ਕਰਦਾ, ਉੱਥੇ ਤੋਂ ਨਹੀਂ ਕਰਦਾ। ਉੱਥੇ ਨਾ ਦੇਖੋ, ਇੱਕ ਤਾਂ ਵੀ ਉੱਥੇ ਜਾਂਦਾ ਰਹਿੰਦਾ ਉਹ ਛੁੱਟੀਆਂ 'ਚ, ਆੜੀ ਬਣੇ ਹੋਏ ਨੇ, ਹੁਣ ਸਭ ਆਏ ਹੋਏ ਨੇ। ਹੈ ਤਾਂ ਉਹਦਾ ਕੰਮ ਬਹੁਤ ਲੇਟ ਪਿਆ ਕਿਉਂਕਿ ਕਈਆਂ ਨਿਆਣਿਆਂ ਦੀ ਐਡਮੀ ਫੀਸ ਰਹਿੰਦੀ ਤੀ, ਉਹਦੇ ਕਰਕੇ ਕੰਮ ਲੇਟ ਪਾਇਆ। ਤੇ ਵਿਚਾਰੇ ਦਾ ਇੱਕੇ ਕਾਪੀ ਦਾ ਪਿਆ ਤੇ ਉਹ ਕਰ ਗਿਆ। ਇੱਕ ਕਾਪੀ ਦਾ ਵੀ ਕਹਿੰਦੇ ਦੋ ਕੁ ਪੇਜ ਪਾਏ ਤੇ ਹਜੇ ਦੋ ਕੁ ਲੈਸਨਾਂ ਦਾ ਕੰਮ ਸੀ, ਉਹ ਉਹਨੇ ਕਰਤਾ ਵਿਚਾਰੇ ਨੇ। ਤੇ ਬਾਕੀ ਹਜੇ ਪੈਣਾ ਵੀ ਆ। ਮੈਂ ਤਾਂ ਉਹਨੂੰ ਕਿਹਾ ਵੀ ਚੱਲ ਦੋ ਇੱਕ ਦਿਨ ਅੱਜ ਲਾਇਆ ਵੀ ਕੱਲ੍ਹ ਨੂੰ ਮੁੜੇ। ਹੁਣ ਅੱਜ ਤਾਂ ਆਇਆ ਨੀ, ਸ਼ਾਇਦ ਸਵੇਰੇ ਆ ਜਾਵੇ। ਫਿਰ ਮੈਨੂੰ ਐ ਵੀ ਤੀ ਵੀ ਅੰਗਦ ਨੇ ਗਰਮੀ 'ਚ ਨਹੀਂ ਰਹਿਣਾ, ਸਾਡੇ ਉੱਥੇ ਗਰਮੀ ਬਹੁਤ ਜ਼ਿਆਦਾ, ਤੁਹਾਨੂੰ ਸੱਚੀ ਗੱਲ ਦੱਸਾਂ। ਤੇ ਹੁਣ ਦੇਖੋ ਜੇ ਦੋ ਚਾਰ ਦਿਨ ਲਾ ਕੇ ਮੁੜਿਆ ਵੀ ਫੇਰ ਚੱਲੂਗੇ ਅਸੀਂ ਇਕੱਠੇ, ਹਨਾ। ਅਸੀਂ ਇੱਕ ਦੋ ਦਿਨ ਲਾਇਓਗੇ, ਵੱਧ ਨਹੀਂ ਲਾਉਂਗੇ।
ਨਹੀਂ ਮੈਂ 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 ਨਹੀਂ, ਦੇਖ ਚਰਨਜੀਤ ਮੈਂ ਨਹੀਂ ਰੋਕਦਾ, ਕਿਉਂਕਿ ਦੇਖ ਤੇਰੇ ਪੇਕੇ ਆ, ਆਪਾਂ ਤੈਨੂੰ ਰੋਕ ਨਹੀਂ, ਮੇਰੇ ਸਹੁਰੇ ਇਹਨਾਂ ਦੇ ਨਾਨਕੇ, ਮੈਂ ਨਹੀਂ ਤੈਨੂੰ ਰੋਕਦਾ।
ਇਹ ਨਹੀਂ ਨਾ ਰਹਿ ਸਕਦਾ, ਇਹ ਆ ਤੰਗ ਕਰਦਾ ਜ਼ਿਆਦਾ। ਹੂੰ ਤੁਹਾਡੇ ਸਹੁਰੇ ਆ। ਹਾਂ,
ਮੈਂ ਤਾਂ ਸਿਰਫ ਇੰਨੀ ਗੱਲ ਕਹਿਣਾ ਵੀ ਗਰਮੀ ਬਹੁਤ ਪੈ ਰਹੀ ਹਨਾ, ਵੀ ਗਰਮੀ ਉਹ ਹੋ
ਤਾਂ ਹੀ ਨਹੀਂ ਮੈਂ ਇਹ ਮੇਰੀ ਗੱਲ ਸੁਣੋ, ਹੁਣ ਮਨਿੰਦਰ ਹੈਗਾ ਸੋਝੀ ਵਾਲਾ, ਉਹਨੇ ਨਾ ਵੀ ਲੈਣਾ, ਗਰਮੀ ਲੱਗਣੀ, ਨਿਆਣਾ ਇੰਨਾ ਕੁ ਨਿਆਣਾ ਝੱਲ ਵੀ ਲੈਂਦਾ, ਇਹਦਾ ਜ਼ਿਆਦਾ ਔਖਾ ਸੀ। ਮੈਂ ਇਹਨੂੰ ਤਾਂ ਹੀ ਨਹੀਂ ਲੈ ਕੇ ਗਈ, ਮੈਂ ਕਿਹਾ ਚੱਲ ਅਸੀਂ ਤਾਂ ਇੱਕ ਦੋ ਰਾਤ ਲਾ ਲੂੰਗੀ, ਵੀ ਜ਼ਿਆਦਾ ਤਾਂ ਉਹਦਾ ਔਖਾ, ਕਿਉਂਕਿ ਹੁਣ ਭੈਣਾਂ ਦੇ ਹੋਰਾਂ ਦੇ ਵੀ ਨਿਆਣੇ ਮੇਰੇ ਕਰਕੇ ਬੈਠੇ, ਤੂੰ ਆਉਂਗੀ ਮਾਸੀ ਵੀ ਇਕੱਠੇ ਰਹੋਗੇ, ਇਕੱਠਿਆਂ 'ਚ ਥੋੜਾ ਨਿਆਣਾ ਹੈਨਾ।
ਹੁੰਦਾ ਹੁੰਦਾ ਸਭ ਨੂੰ।
ਉਹ ਮੈਨੂੰ ਉਡੀਕੀ ਜਾਂਦੇ, ਹੁਣ ਕੋਈ ਨਹੀਂ ਆਇਆ ਹਜੇ, ਸਾਰੀਆਂ ਭੈਣਾਂ ਦੇ ਕਿਸੇ ਦੇ ਨਿਆਣਾ ਨਹੀਂ ਆਇਆ ਹੈਗਾ। ਆ ਜਿਹੜੇ ਨੋ- ਕੋਲ ਆ ਭੈਣਾਂ, ਉਹਨਾਂ ਦੇ ਨਿਆਣੇ ਵੀ ਨਹੀਂ ਗਏ, ਕਹੀ ਜਾਂਦੇ ਮਾਸੀ ਜੇ ਤੂੰ ਆਉਂਗੀ, ਕਿਉਂਕਿ ਹੁਣ ਇਹ ਛੋਟਾ ਸਾਰਿਆਂ ਨਾਲੋਂ, ਇਹਦੇ ਕਰਕੇ ਸਾਰੇ ਆਉਣ ਨੂੰ ਫਿਰਦੇ
ਹਾਂ, ਮੇਨ ਗੱਲ ਇਹ ਨਹੀਂ ਹੈ ਵੀ ਤੇਰੇ ਕਰਕੇ ਹੋ ਰਹੀ ਆ, ਗੱਲ ਹੋ ਰਹੀ ਆ ਅੰਗਦ ਕਰਕੇ, ਵੀ ਜੇ ਅੰਗਦ ਆਊਗਾ ਤਾਂ ਅਸੀਂ ਆਉਂਗੇ।
ਅੰਗਦ ਕਰਕੇ ਮੇਰੇ ਕਰਕੇ ਹੀ ਹੋ ਗਿਆ, ਜੇ ਮੈਂ ਜਾਊਂਗੀ ਤਾਂ ਹੀ ਅੰਗਦ ਜਾਊਗਾ।
ਹਾਂ, ਜੇ ਅੰਗਦ ਆਊਗਾ ਤਾਂ ਜਾਊਂਗੇ ਅਸੀਂ।
ਪਰ ਇੱਕ ਗੱਲ ਆ, ਮਨਿੰਦਰ ਦਾ ਵੀ ਬਹੁਤ ਚਾਅ ਆ, ਤੇ ਰਾਤ ਆਪਣੀ ਮਾਸੀ ਕੋਲ ਰਿਹਾ ਤੇ ਸਵੇਰ ਉਹਦਾ ਮਾਮਾ ਆ ਕੇ ਲੈ ਗਿਆ ਉਹਨੂੰ। ਉਹਨੇ ਰਾਤ ਆਪਣੀ ਮਾਸੀ ਨੂੰ ਕਿਹਾ ਵੀ ਮੈਂ ਇੱਕ ਰਾਤ ਔਖਾ ਸੌਖਾ ਕੱਟ ਲੈਣਾ, ਪਰ ਮੈਂ ਆਪਣੇ ਮਾਮੇ ਕੋਲ ਜਾਣਾ, ਚਾਹੇ ਗੁੱਸਾ ਕਰੋ ਚਾਹੇ ਕਰੋ ਗਿੱਲਾ, ਕਿਉਂਕਿ ਦੇਖੋ ਇਹ ਆਪਣਾ ਆਪਣਾ ਪਿਆਰ ਹੁੰਦਾ ਹਨਾ, ਪਿਆਰ ਦੀ ਗੱਲ ਹੁੰਦੀ ਆ।
ਹੂੰ
ਉਹ ਸ਼ੁਰੂ ਤੇ ਹੀ ਜ਼ਿਆਦਾ ਮੇਰੇ ਭਾਈ ਨਾਲ ਅਟੈਚਮੈਂਟ ਬਹੁਤ ਜ਼ਿਆਦਾ ਉਹਦੀ, ਹੋਰਾਂ ਦੀ ਹਜੇ ਘੱਟ ਹੋਊਗੀ, ਉਹਦੀ ਬਹੁਤ ਜ਼ਿਆਦਾ। ਮੰਮੀ ਸਵੇਰੋਂ ਕਹਿੰਦੀ ਕਹਿੰਦੀ ਮੈਂ ਨਹੀਂ ਜਾਣਾ, ਮੈਂ ਤਾਂ ਉਰੀ ਰਹਿਣਾ, ਵੀ ਮੈਂ ਗੇੜਾ ਤਾਂ ਮਾਰਿਆ ਹੀ ਮੰਮੀ। ਕਹਿੰਦੀ ਚੱਲ ਮੈਂ ਉਰੀ ਰਹਿੰਦੀ ਆ, ਵੀ ਮਿਸਤਰੀ ਲੱਗੇ ਹੋਏ ਨੇ ਭੈਣ ਦੇ, ਉਹਦੇ ਕਰਕੇ ਕਹਿੰਦੀ ਚੱਲ ਮੈਂ ਉਰੀ ਰਹਿੰਦੀ, ਤੂੰ ਜਾ ਆ। ਕਹਿੰਦਾ ਨਾ ਨਾ ਨਾ, ਤੂੰ ਚਾਹੇ ਜਾ ਚਾਹੇ ਨਾ ਜਾ, ਤੂੰ ਤਾਂ ਗੇੜਾ ਮਾਰ ਕੇ ਮੁੜਿਆ, ਤੇਰਾ ਤਾਂ ਘਰ ਆ। ਕਹਿੰਦਾ ਮੈਨੂੰ ਨਾ ਕਹਿ ਤੂੰ ਵੀ ਤੂੰ ਗੇੜਾ ਮਾਰ ਕੇ ਮੁੜਿਆ, ਮੈਂ ਤਾਂ ਆਪਣਾ ਉੱਥੇ ਹੀ ਰਹਿਣਾ ਆਪਣੀ ਮਾਮੀ ਕੋਲੇ।
ਵੀ ਮੈਂ ਤਾਂ ਹਾਂ ਚਲੋ ਦੇਖੋ, ਜੇ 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 ਨਿਆਣਾ ਨਾਨਕਿਆਂ ਦੇ ਵਿੱਚ ਜਾਂ ਰਿਸ਼ਤੇਦਾਰੀ 'ਚ ਪਿਆਰ ਪਾਊਗਾ ਤਾਂ ਹੀ ਪਤਾ ਲੱਗੂਗਾ ਰਿਸ਼ਤੇਦਾਰੀਆਂ ਦਾ, ਠੀਕ ਹੈ ਨਾ?
ਕਹਿੰਦਾ ਹਾਂ ਹਾਂ ਸੱਚੀ ਗੱਲ। ਹੁਣ ਕਰਨ ਵੀ ਨਹੀਂ ਹੈਗਾ ਮਾਲਾ, ਕਰਨ ਗਿਆ ਜਸਮੀਨ ਕੋਲ, ਉਹਨੇ ਕਰਨ ਨਾਲ ਖੇਲਣਾ।
ਉਹਨੇ ਕਰਨਾ ਖੇਲਣਾ, ਅਸੀਂ ਵੀ ਜਾਣਾ ਤੇ ਅਸੀਂ ਵੀ ਸਲਾਹ ਬਣਾਈ ਸੀ ਇੱਕ ਦਿਨ ਵੀ ਚਲੋ ਵੀ ਨਾਲੇ ਭੈਣ ਨੂੰ ਮਿਲ ਆਉਂਗੇ, ਨਾਲੇ ਤੁਹਾਨੂੰ ਪਤਾ ਹੀ ਹੈ ਜਿਹੜੀ ਅੱਜ ਹੁਣ ਵੀਡੀਓ ਚੱਲਦੀਆਂ ਜਸਵੀਰ ਬਾਰੇ ਹੈ ਨਾ, ਬਹੁਤ ਗੱਲਾਂ ਹੋ ਰਹੀਆਂ ਵੀ ਇਹਨੇ ਗਲਤ ਕੀਤਾ, ਪਰ ਸਾਨੂੰ ਆਪਣੇ ਰਿਸ਼ਤੇਦਾਰ ਤੇ ਆਪਣੇ ਨਾਲੋਂ ਵੱਧ ਕੇ ਯਕੀਨ ਆ ਵੀ ਉਹ ਸਾਨੂੰ ਵੀ ਪਤਾ ਵੀ ਇੱਦਾਂ ਦੀ ਗਲਤੀ ਕਰ ਹੀ ਨਹੀਂ ਸਕਦਾ।
ਹਾਂ, ਮੈਂ ਕਿਹਾ ਚੱਲ ਇਹਨੇ ਕਰਨ ਵੀ ਇੰਨੇ ਘੁੰਮੇ ਆਊਗਾ, ਫਿਰ ਤੂੰ ਜਾਈ। ਹਾਂ ਹੂੰ ਸਹੀ ਗੱਲ।
ਬਸ ਇੱਕ ਜਿਹੜੀਆਂ ਦੀਆਂ ਫੋਟੋਆਂ ਆਈਆਂ ਵਾਇਰਲ ਹੋਈਆਂ, ਬਸ ਉਹਨਾਂ ਦੇ ਕਾਰਨ ਕਰਕੇ ਉਹਦੇ ਪਰ ਸ਼ੱਕੀ ਤੌਰ ਤੇ ਜੋ ਇਹ ਕਾਰਵਾਈ ਹੋਈ ਆ, ਵੀ ਜੇ ਆਪਾਂ ਮੰਨੀਏ ਵੀ ਇੱਦਾਂ ਦੀ ਕੋਈ ਗੱਲਬਾਤ ਨਹੀਂ ਜੀ, ਸਾਨੂੰ ਪੂਰਾ ਯਕੀਨ ਆਪਣੇ ਰਿਸ਼ਤੇਦਾਰ ਪਰ।
ਹੂੰ ਪਰ ਹੁਣ ਤੱਕ ਆ ਜਾਣੀ ਤੀ ਮਨਿੰਦਰ ਡੈਡੀ ਸਾਹਮਣੇ, ਆਪਾਂ ਕਿਸੇ ਨੂੰ ਉਹ ਥੋੜੀ ਇਹ ਦੇਖੋ ਹੁਣ ਹਾਂ ਕਿਆ ਕਹਿੰਦੇ ਨੇ ਜਿਹੜੇ ਕਾਨੂੰਨ ਆ ਉਹ ਸਭ ਕੁਝ ਹੁਣ ਆਪਾਂ ਉਹ ਵੀਰ ਜੀ ਨੇ ਕਾਹਦੇ ਉਹਨਾਂ ਕੋਲ ਛੱਡਿਆ ਹੋਇਆ ਤੀ ਵੀ ਸਾਰਾ ਕੁਝ ਉਹਨਾਂ ਨੇ ਆਪੇ ਪੜਤਾਲ ਕਰਕੇ ਕੱਢ ਲੈਣਾ, ਬੰਦਾ ਕੌਣ ਹੁੰਦਾ।
ਸਾਹਮਣੇ ਆ ਜਾਣੀ ਉਹਨੂੰ ਕੱਦਾ। ਬਿਲਕੁਲ ਕਾਨੂੰਨ ਵੀ ਦੇਖੋ ਕੋਈ ਚੀਜ਼ ਆ, ਕਾਨੂੰਨ ਦਾ ਵੀ ਫਰਜ਼ ਬਣਦਾ ਕਾਨੂੰਨ ਦਾ।
ਹਾਂ, ਕਾਨੂੰਨ ਦੇ ਮੂਹਰੇ ਆਪਾਂ ਕਹਿ ਸਕਦੇ ਹਾਂ ਵੀ ਸਾਡਾ ਹੱਕ ਸਾਨੂੰ ਮਿਲਣਾ ਚਾਹੀਦਾ।
ਹਾਂ ਦੇਖੋ, ਆਪਾਂ ਕਾਨੂੰਨ ਨੇ ਜਿਹੜੇ ਕੰਮ ਕਰਨੇ ਆ ਜਾਂ ਕਾਨੂੰਨ ਮੂਹਰੇ ਹੋ ਕੇ ਕਰ ਰਿਹਾ, ਆਪਾਂ ਉਹਨਾਂ ਦੇ ਮੂਹਰੇ ਵਿਘਨ ਨਾ ਪਾਓ, ਜੋ ਉਹਨਾਂ ਨੇ ਕਰਨਾ ਉਹਨਾਂ ਨੂੰ ਕਰਨ ਦਿਓ।
ਹਾਂ ਹੂੰ।
ਠੀਕ ਹੈ, ਆਖਰ ਨੂੰ ਕਿਆ ਹੋਣਾ, ਸੱਚ ਦੀ ਜਿੱਤ ਹੁੰਦੀ ਆ।
ਹੂੰ
ਸੱਚ ਨਹੀਂ ਰਹਿਣਾ, ਸੱਚ ਨਹੀਂ ਜਾਣਾ।
ਸਹੀ ਗੱਲ।
ਠੀਕ ਹੈ, ਕੋਈ ਗੱਲ ਨਹੀਂ ਜੀ, ਸਾਨੂੰ ਪੂਰਾ ਯਕੀਨ ਆ ਆਪਣੇ ਰਿਸ਼ਤੇਦਾਰ ਤੇ ਵੀ ਵੀ ਆਖਰ ਨੂੰ ਸਾਡੀ ਜਿੱਤ ਹੋਣੀ ਹੈ ਇੱਕ ਦਿਨ।
ਹੂੰ ਹੂੰ
ਤੇ ਅਸੀਂ ਉਹਨਾਂ ਵੀ ਚੱਲ ਵੀ ਨਾਲੇ ਭੈਣ ਕੋਲ ਜਾ ਆਉਂਗੇ, ਨਾਲੇ ਉਹਨਾਂ ਨੂੰ ਮਿਲ ਆਉਂਗੇ। ਪਰ ਹੁਣ ਚਰਨਜੀਤ ਨੂੰ ਮੈਂ ਅੱਜ ਕਿਹਾ ਤਾਂ ਇਹ ਕਹਿੰਦੀ ਵੀ ਐਂ ਕਰੂੰਗੇ, ਪਰ ਮਨਿੰਦਰ ਵੀ ਆ ਜਾਊਗਾ, ਨਾਲੇ ਪਰ ਰਾਤ ਲਾ ਆਉਂਗੇ, ਨਾਲੇ ਆਪਾਂ ਜਾ ਆਉਂਗੇ। ਮੈਂ ਕਿਹਾ ਵੀ ਚੱਲ ਇਹ ਵੀ ਗੱਲ ਤੇਰੀ ਠੀਕ ਆ।
ਪਤਾ ਕਿ ਉਹਨੇ ਵੀ ਮੈਨੂੰ ਕਹਿੰਦਾ ਨਾ ਵੀ ਕਰਨ ਹੈ ਨਹੀਂ ਉੱਥੇ, ਵੀ ਮੈਨੂੰ ਕਰਨ ਕਰਕੇ ਤਾਂ ਉਹਨੇ ਜਾਣਾ।
ਹੂੰ
ਸ਼ੁੱਭੂ ਨਾਲ ਹੁਣ ਥੋੜੀ ਗੱਲ ਹੋਰ ਆ, ਪਰ ਕਰਦਾ ਸ਼ੁੱਭੂ ਦਾ ਵੀ ਬਹੁਤ ਆ, ਪਰ ਕਰਨ ਦਾ ਵੀ ਉਹਨੂੰ ਬਹੁਤ ਮੋਹ ਆ।
ਬਹੁਤ ਗੱਲ
ਕਹਿੰਦਾ ਕਰਨ ਗਿਆ ਹੈ ਦੀਦੀ ਕੋਲ ਨੂੰ। ਉਹ ਜਸਮੀਨ ਦੱਸਦੀ ਨੀ ਤੇ ਉਧਰ ਵੀ ਮੇਰੇ ਕੋਲ ਗਿਆ ਹੋਇਆ, ਜਸਮੀਨ ਆਈ ਸੀ ਉਧਰ।
ਮੈਂ ਦੱਸ ਦੇ ਤੀ।
ਰਵਿੰਦਰ ਨੇ, ਹਾਂ, ਵੀ ਉਹ ਕੰਮ ਕਰਕੇ ਗਿਆ ਹੋਇਆ ਨਾ। ਹੁਣ ਭਾਈ ਬੱਚਿਆਂ ਦੇ ਕੰਮ ਹੈ ਵੀ ਬਹੁਤ ਨੇ, ਅੱਗੇ ਵਾਲੀਆਂ ਪੜ੍ਹਾਈਆਂ ਨਹੀਂ ਮਿਲਦੇ ਡੈਡੀ ਹੁਣ ਤਾਂ ਬਹੁਤ, ਨਾ ਤਾਂ ਪੜ੍ਹਾਈ ਨਾਲੇ।
ਹੁਣ ਤਾਂ ਬਹੁਤ ਆ। ਅੱਗੇ ਅੱਗੇ ਹੁੰਦੇ ਤਾਂ ਊੜਾ ਲਿਖ ਲਿਆਓ ਜੀ, ਇੱਕ ਦੋ ਤੋਂ ਲੈ ਕੇ ਸੌ ਤੱਕ ਗਿਣਤੀ ਲਿਖ ਲਿਆਓ ਜੀ।
ਨਹੀਂ, ਨਾਲੇ ਆਪਾਂ ਤਾਂ ਲੈਸਨ ਹੀ ਦੱਸੀ ਜਾਂਦੇ ਸੀ, ਬਸ ਇੰਨੇ ਇੰਨੇ ਲੈਸਨ ਕਰ ਲਿਓ, ਬਸ ਆਹ ਕਰ ਲਓ, ਪ੍ਰਸ਼ਨ ਉੱਤਰ ਕਰ ਲਿਆ ਅਤੇ ਫੜ ਲਓ ਤੁਸੀਂ ਇਹਨਾਂ ਨੂੰ।
ਬਸ ਬਸ। ਚਲੋ ਚਲੋ ਬਾਕੀ ਠੀਕ ਹੈ ਜੀ। ਹੁਣ ਗਰਮੀ ਦਾ ਥੋੜਾ ਕਹਿਰ ਹੋਇਆ ਹੈ, ਇਸ ਪੱਖੀ ਲਾਏ ਹੋਏ ਆ ਕਿਉਂਕਿ ਕੂਲਰ ਕਰਦਾ ਜੀ ਜ਼ਿਆਦਾ ਆਵਾਜ਼।
ਹੂੰ
ਤੇ ਬਾਕੀ ਚਲੋ ਠੀਕ ਹੈ ਜੀ, ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਜੀ।
ਸਤਿ ਸ਼੍ਰੀ ਅਕਾਲ। ਇਹ ਤਾਂ ਤੰਗ ਹੋਇਆ ਪਿਆ,
ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਚੜ੍ਹਦੀਆਂ ਕਲਾਂ ਵਿੱਚ ਰੱਖੇ। ਹਾਂ, ਤੂੰ ਵੀ ਬੋਲਦੇ, ਤੂੰ ਵੀ ਬੋਲਦੇ।
ਇਹ ਤਾਂ ਤੰਗ ਹੋਇਆ ਪਿਆ, ਗਰਮੀ ਲੱਗਦੀ।
ਚਾਚੀ ਕਾਲ, ਚਾਚੀ ਕਾਲ।